ਹਾਂਜੀ ਦੋਸਤੋ, ਅੱਜ ਦੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਚੱਲੇ ਹਾਂ ਮਾੜੀ ਮੁਸਤਫਾ ਮੇਲੇ ਤੇ। ਹਾਂਜੀ ਦੋਸਤੋ, ਹੁਣ ਅਸੀਂ ਮਾੜੀ ਮੁਸਤਫਾ ਦੀ ਧਰਤੀ ਤੇ ਐਂਟਰੀ ਕਰ ਚੁੱਕੇ ਸੀ। ਇੱਥੋਂ ਜੀ ਮੇਲਾ ਸਟਾਰਟ ਹੁੰਦਾ ਹੈ, ਵੇਖ ਸਕਦੇ ਹੋ ਤੁਸੀਂ ਦੁਕਾਨਾਂ ਦੀ ਸਟਾਰਟਿੰਗ ਹੋ ਗਈ ਆ। ਬਹੁਤ ਵਧੀਆ ਦ੍ਰਿਸ਼ ਆ ਤੇ ਲੋਕਾਂ ਦਾ ਠਾਠਾ ਮਾਰਦਾ ਇਕੱਠ ਇਸ ਮੇਲੇ ਤੇ। ਹਾਂਜੀ ਦੋਸਤੋ, ਫਿਰ ਅਸੀਂ ਮੋਟਰਸਾਈਕਲ ਨੂੰ ਲਾਇਆ ਕਿਸੇ ਦੇ ਘਰੇ ਤੇ ਫਿਰ ਚੱਲੇ ਸੀ ਮੇਲੇ ਦੇ ਵਿੱਚ।
ਕਰਦੇ ਲਓ ਕਰਦੇ। ਲਓ ਜੀ, ਮਾੜੀ ਮੇਲੇ ਤੇ ਆਪਾਂ ਐਂਟਰੀ ਕਰ ਚੁੱਕੇ ਆ। ਦੇਖ ਸਕਦੇ ਹੋ ਤੁਸੀਂ ਬਾਜ਼ਾਰ ਆ। ਆਪਣਾ ਯਾਰ ਗੁਰਤੇਜ, ਇਹ ਵੀ ਆਨੰਦ ਲੈਂਦਾ ਹੋਇਆ ਪੂਰਾ ਪੂਰਾ ਇਕੱਠ ਆਈ ਮਾੜੀ ਦੇ ਮੇਲੇ ਤੇ। ਪੂਰਾ ਫੇਮਸ ਮੇਲਾ ਜੀ ਇਹ ਮਾਲਵੇ ਦੀ ਧਰਤੀ ਦਾ, ਠਾਠਾ ਮਾਰਦਾ ਇਕੱਠ। ਕੱਲ ਨੂੰ ਲਾਸਟ ਦਿਨ ਆਈ ਤੇ ਕੱਲ ਨੂੰ ਵੱਧ ਇਕੱਠ ਹੋਊਗਾ। ਇਹ ਸਿਆ ਕਿੱਧਰ ਲੱਗਦਾ ਮੇਲਾ?
ਪੂਰਾ ਆਨੰਦ ਆਇਆ ਪਿਆ ਮੇਲੇ ਦਾ ਯਾਰ, ਪੂਰਾ ਸਵਾਦ ਆ, ਘੈਂਟ ਆ ਪੂਰਾ ਮੇਲਾ।
ਪੂਰਾ ਘੈਂਟ ਆ, ਪੂਰਾ ਆਨੰਦ ਲੱਗਾ, ਤੀਆਂ ਲੱਗੀਆਂ ਪਈਆਂ ਮੇਲੇ ਤੇ ਪੂਰੀਆਂ। ਦੇਖ ਸਕਦੇ ਆ ਪਿੱਛੇ ਚੰਡੋਲਾ ਸਿਰਾ ਹੋਇਆ ਪਿਆ ਜੀ ਮੇਲੇ ਪੂਰਾ, ਇਕੱਠ ਹੀ ਬਹੁਤ ਆ ਜੀ। ਗੁਰਤੇਜ ਸਿੰਘ, ਕਿੰਨਾ ਇਕੱਠ ਹੋ ਜਾਂਦਾ ਉਹ ਤੇਰੇ ਹਿਸਾਬ ਨਾਲ ਮੇਲੇ ਤੇ?
ਮੇਰਾ ਖਿਆਲ ਅੱਜ ਵਿਚਾਲੜਾ ਦਿਨ ਆ, ਸਵੇਰੇ ਤਾਂ ਬਹੁਤ ਜ਼ਿਆਦਾ ਹੀ ਇਕੱਠ ਹੋ ਜਾਂਦਾ, ਅੱਜ ਵਿਚਾਲੜਾ ਦਿਨ ਕਰਕੇ ਥੋੜਾ ਜਿਹਾ ਘੱਟ ਆ ਹਜੇ।
ਤਿੰਨ ਦਿਨ ਹੁੰਦਾ ਨਾ ਮੇਲਾ ਬਾਈ?
ਹਾਂ, ਤਿੰਨ ਦਿਨ।
ਠੀਕ ਆ, ਦਿਖਾਉਂਦੇ ਜੀ ਤੁਹਾਨੂੰ ਗਾਂਹ ਦਾ ਵਿਊ ਕਿੱਦਾਂ ਆ ਰਿਹਾ। ਦੇਖ ਸਕਦੇ ਹੋ ਤੁਸੀਂ ਲੇਡੀ ਪਰਸ ਹੀ ਵੇਖ ਸਕਦੇ ਆ, ਕੁੜੀਆਂ ਲਈ ਖਾਸ ਪ੍ਰਬੰਧ ਕੀਤਾ ਇੱਥੇ ਵੀ ਪਰਸ ਪੁਰਸ ਲੈਣਾ ਸੌਖਾ ਹੋਵੇ। ਆ ਵੇਖੋ ਪਰਸ ਹੀ ਪਰਸ ਆ ਉੱਪਰ ਨੀਚੇ। ਭਾਬੀ ਵਾਸਤੇ ਉਹ ਕਰਦੇ, ਭਾਬੀ ਜਵਾਕਾਂ ਵਾਸਤੇ ਲੈਣਾ ਕਹੋ।
ਜਵਾਕਾਂ ਵਾਸਤੇ ਲਵਾਂਗੇ ਕੁਛ।
ਆਹ ਵੇਖ ਸਕਦੇ ਆ ਜੀ, ਹਰੇਕ ਚੀਜ਼ ਮਿਲਣੀ ਆ ਮੇਲੇ ਤੋਂ, ਕਹੋ ਮਰਜ਼ੀ ਲੈ ਲਓ। ਆਪਣੇ ਏਰੀਆ ਸਾਰਾ ਹੀ ਹੁੰਦਾ ਨਾ ਲਗਭਗ ਇੱਥੇ,
ਸਾਰਾ ਏਰੀਆ।
ਘੱਟੋ ਘੱਟ ਬਾਹਲਾ ਨਹੀਂ ਤਾਂ ਪੱਚੀ ਤੀਹ ਪਿੰਡਾਂ ਦੇ ਆਏ ਹੋਣੇ ਆ ਲੋਕ ਹਨਾ ਇੱਥੇ। ਰੌਣਕਾਂ ਦੇਖ ਸਕਦੇ ਤੁਸੀਂ ਮੇਲੇ ਦੀਆਂ। ਬਾਬਾ ਸਿੱਧ ਲక్ష్ਮਣ ਦੇ ਸਥਾਨ ਤੇ ਮੇਲਾ ਲੱਗਦਾ, ਵੇਖ ਸਕਦੇ ਹੋ ਤੁਸੀਂ ਬੈਕ ਸਾਈਡ, ਇਹ ਮੇਨ ਜਗ੍ਹਾ ਜੀ, ਬਹੁਤ ਇਕੱਠ ਆ। ਕਰਨਾ ਸੌਦਾ ਥਾਰਾਂ ਦਾ ਸੌਦਾ, ਆਹ ਖੜ ਗਈਆਂ ਜੀ ਥਾਰਾਂ,
ਬੱਚਾ ਛੋਟਾ ਹਜੇ, ਚਲਾਉਣੀ ਨਹੀਂ ਆਉਣੀ ਯਾਰ।
ਚਲਾਉਣੀ ਨਹੀਂ ਆਣੀ। ਕਿੰਨੇ ਗੇਰਾਂ ਵਾਲੀ ਹੈ? ਪੰਜਾਂ ਵਾਲੀ ਹੈ ਕਿ ਇਹ?
ਬਹੁਤ ਪਹਿਲਾਂ ਪਾਈਆਂ ਭੈਣ ਚੋਦ।
ਹੁਣ ਸਾਡਾ ਗੁਰਤੇਜ ਯਾਰ ਕੁਲਫੀਆਂ ਦਾ ਮਾਰਦਾ ਹੋਇਆ ਸੌਦਾ, ਪੁੱਛਦਾ ਹੋਇਆ ਰੇਟ, ਕੀ ਰੇਟ ਆ ਭਾਈ ਦੱਸ ਵੀ।
ਕਿਹੜੀ ਲੈਣੀ ਹੈ ਕਰਦੇ ਕਾਫੀ?
ਜਿਹੜੀ ਟੇਸਟ ਹੋਈ ਵਧੀਆ ਲੈ ਲਾਂਗੇ।
ਟੇਸਟ ਤਾਂ ਵਧੀਆ ਹੁੰਦੀਆਂ ਬਾਈ ਕੋਲੇ।
ਲੈ ਲਈ ਅੱਜ।
ਖਾਓ ਕੁਲਫੀ। ਗੁਰਤੇਜ ਕਹਿੰਦਾ ਗਰਮੀ ਬਹੁਤ ਹੁੰਦੀ ਆ, ਕੁਲਫੀ ਖਾ ਕੇ ਠੰਡਾ ਹੋਇਆ ਜਾਏ ਫੇਰ ਮੇਲਾ ਵੇਖੀਏ। ਗੁਰਤੇਜ ਕਹਿੰਦਾ ਜਦੋਂ ਗਰਮੀ ਆਵੇ ਉਦੋਂ ਕੁਲਫੀ ਖੋਏ ਵਾਲੀ ਖਾਣੀ ਚਾਹੀਦੀ ਆ, ਖੋਏ ਖੋਏ ਵਾਲੀ ਸਵਾਦ ਲੱਗਦੀ ਆ ਕਹਿੰਦਾ।
ਖੋਏ ਵਾਲੀ ਕੁਲਫੀ ਸਵਾਦ
ਹੈ ਬਾਈ। ਫਿਰ ਕੁਲਫੀ ਖਾ ਕੇ ਪੱਖਾ ਜਿਹਾ ਲੱਗ ਜਾਂਦਾ, ਠੰਡਾ ਜਿਹਾ ਹੋ ਜਾਂਦਾ ਕੰਮ ਆ, ਐਂ ਲੱਗਦਾ ਜਿਵੇਂ ਏਸੀ ਜਿਹਾ ਲੱਗ ਗਿਆ ਹੁੰਦਾ। ਹਾਂ, ਕਹਿੰਦੇ ਕਿੱਥੇ ਆ ਗਏ, ਜਿੱਥੇ ਲੰਗਰ ਹੁੰਦਾ ਉੱਥੇ ਆ ਗਏ। ਹਾਂਜੀ, ਆ ਗਏ ਪਕੌੜਿਆਂ ਦੇ ਲੰਗਰ 'ਚ। ਅੱਧਾ ਅੱਧਾ ਕਿਲੋ ਪਕੌੜੇ ਕਿਤੇ ਨਹੀਂ ਗਏ। ਆਹ ਤਾਂ ਯਾਰ ਮੇਰਾ ਡੇਢ ਕਿਲੋ ਦੇ ਨੇੜੇ ਜਾਂਦਾ ਪਕੌੜਿਆਂ ਦੇ। ਅੱਧਾ ਕਿਲੋ ਪਕੌੜੇ ਆਕਰਮਨ।
ਬਾਬਾ ਸੰਧਰਾ ਸਿੰਘ ਦੀ ਕਿਰਪਾ ਦੇ ਨਾਲ ਸੁਬਾਹ ਤੋਂ ਲੰਗਰ ਚੱਲ ਰਿਹਾ ਪ੍ਰਸ਼ਾਦੇ ਦਾ, ਮਟਰ ਪਨੀਰ ਦਾ, ਚਾਵਲ, ਕੜੀ, ਜਲੇਬ।
ਜੀ ਦੋਸਤੋ, ਫਿਰ ਦੇਖਿਆ ਅਸੀਂ ਟੂਰਨਾਮੈਂਟ। ਟੂਰਨਾਮੈਂਟ ਬਹੁਤ ਹੀ ਵਧੀਆ ਹੁੰਦਾ ਦੋਸਤੋ, ਨਾਮੀ ਟੂਰਨਾਮੈਂਟ ਆ ਮਾੜੀ ਮੁਸਤਫਾ ਦਾ। ਫਿਰ ਅਸੀਂ ਟੂਰਨਾਮੈਂਟ ਵੇਖ ਕੇ ਘਰ ਨੂੰ ਪਾਏ ਚਾਲੇ। ਜੇ ਦੋਸਤੋ ਸਾਡਾ ਵਲੋਗ ਇਹ ਤੁਹਾਨੂੰ ਵਧੀਆ ਲੱਗਿਆ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਅਤੇ ਵੀਡੀਓ ਨੂੰ ਲਾਈਕ ਕਰ ਦੇਣਾ। ਧੰਨਵਾਦ ਦੋਸਤੋ ਤੁਹਾਡਾ।